ਵਿਦਿਆਰਥੀਓ, meritorious ਸਕੂਲਾਂ ਦੇ ਲਈ ਜਿਹੜੀ ਛੇਵੀਂ ਕਾਉਂਸਲਿੰਗ ਆ ਚੁੱਕੀ ਹੈ। ਬਹੁਤ ਸਾਰੇ ਵਿਦਿਆਰਥੀ ਇੰਤਜ਼ਾਰ ਕਰ ਰਹੇ ਸੀਗੇ ਵੀ ਛੇਵੀਂ ਕਾਉਂਸਲਿੰਗ ਆਏਗੀ। ਸੋ ਦੱਸ ਦਈਏ, ਲਗਾਤਾਰ ਪੰਜ ਕਾਉਂਸਲਿੰਗਾਂ ਹੋ ਚੁੱਕੀਆਂ ਨੇਗੀਆਂ, ਛੇਵੀਂ ਕਾਉਂਸਲਿੰਗ ਆ ਚੁੱਕੀ ਹੈਗੀ। ਤਾਂ ਪੱਤਰ ਨੰਬਰ ਜਿਹੜਾ ਜਾਰੀ ਕੀਤਾ ਹੋਇਆ ਵੀਹ ਤਰੀਕ ਨੂੰ, meritorious ਸਕੂਲਾਂ ਵਿੱਚ ਅਕਾਦਮਿਕ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਲਈ ਗਿਆਰ੍ਹਵੀਂ ਜਮਾਤ ਦੇ ਦਾਖਲੇ ਹਿੱਤ ਛੇਵੀਂ ਕਾਉਂਸਲਿੰਗ ਕਰਵਾਉਣ ਸੰਬੰਧੀ ਜੋ ਛੇਵੀਂ ਕਾਉਂਸਲਿੰਗ ਦਾ ਆਇਆਗਾ ਪੱਤਰ, ਤਾਂ ਇਹਦੇ ਵਿੱਚ ਲਿਖਿਆ ਗਿਆ, ਉਪਰੋਕਤ ਵਿਸ਼ੇ ਤੇ ਹਵਾਲਾ ਅਧੀਨ ਪੱਤਰ ਦੀ ਲਗਾਤਾਰਤਾ ਵਿੱਚ ਲਿਖਿਆ ਜਾਂਦਾ ਕਿ meritorious ਸਕੂਲਾਂ ਵਿੱਚ ਪੰਜਵੀਂ ਕਾਉਂਸਲਿੰਗ ਉਪਰੰਤ ਖਾਲੀ ਰਹਿ ਗਈਆਂ ਸੀਟਾਂ ਨੂੰ ਭਰਨ ਲਈ ਛੇਵੀਂ ਅਤੇ ਅੰਤਮ ਕਾਉਂਸਲਿੰਗ, ਅੰਤਮ ਕਾਉਂਸਲਿੰਗ ਮੰਨੀ ਗਈ ਹੈ ਜੀ, ਇਹ ਛੇਵੀਂ ਆ, ਬਾਈ ਅੱਠ ਚੌਵੀ ਤੇ ਤੇਈ ਅੱਠ ਚੌਵੀ ਨੂੰ ਨਾਲ ਨੱਥੀ ਲਿਸਟ ਵਿੱਚ ਦਰਸਾਏ ਗਏ ਸਕੂਲ ਸੰਸਥਾ ਵਿੱਚ ਕਰਵਾਈ ਜਾਵੇਗੀ। ਬਾਕੀ ਦੀਆਂ ਸ਼ਰਤਾਂ ਤੇ ਬਾਨਾਂ ਪਹਿਲਾਂ ਵਾਲੀਆਂ ਹੀ ਰਹਿਣਗੀਆਂ। ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਨੂੰ ਲਿਖਿਆ ਜਾਂਦਾ ਕਿ ਉਹ ਇਹਨਾਂ ਵਿਦਿਆਰਥੀਆਂ ਨੂੰ ਸਕੂਲ ਮੁਖੀਆਂ ਰਾਹੀਂ ਸੂਚਿਤ ਕਰਨਾ ਯਕੀਨੀ ਬਣਾਉਣ। ਤੇ ਆਪ ਜੀ ਨੂੰ ਲਿਖਿਆ ਜਾਂਦਾ ਕਿ ਛੇਵੀਂ ਕਾਉਂਸਲਿੰਗ ਲਈ ਢੁਕਵੇਂ ਯੋਗ ਜਿਹੜਾ ਪ੍ਰਬੰਧ, ਜਿਹੜੇ ਇਹ ਪੱਤਰ ਜਾਰੀ ਕੀਤਾ ਹੋਇਆ ਸਾਰਾ, ਠੀਕ ਹੈ ਜੀ। ਛੇਵੀਂ ਕਾਉਂਸਲਿੰਗ ਜਿਹੜੀ ਆ ਚੁੱਕੀ ਆ ਤੇ ਬਾਈ ਅੱਠ ਚੌਵੀ ਤੇ ਤੇਈ ਅੱਠ ਚੌਵੀ ਨੂੰ ਤੁਹਾਡੇ ਜਿਹੜੇ ਕੰਮ ਦੀ ਗੱਲ ਇਹੀ ਆ। ਸੋ ਵਿਦਿਆਰਥੀਓ, ਜਿਹੜੀਆਂ ਲਿਸਟਾਂ ਨੇ, ਕਿਹੜੇ ਕਿਹੜੇ ਬੱਚੇ ਨੂੰ ਬੁਲਾਇਆ ਜਾ ਰਿਹਾ, ਉਹ ਵੀ ਨਾਲ ਦੀ ਨਾਲ ਹੀ ਆਪਾਂ ਵੀਡੀਓ ਦੇ ਵਿੱਚ ਅਪਲੋਡ ਕਰ ਦਿਆਂਗੇ ਤੇ ਨਾਲ ਦੀ ਨਾਲ ਤੁਸੀਂ ਦੇਖਣੀ ਆ ਉਹ। ਸ਼ੁਕਰੀਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਅੱਗੇ ਵਿਦਿਆਰਥੀਆਂ ਕੋਲ ਪਹੁੰਚਾਈਏ ਤਾਂ ਕਿ ਗੱਲ ਜਿਹੜਾ ਸਾਰੇ ਬੱਚਿਆਂ ਕੋਲ ਪਹੁੰਚ ਜਾਵੇ, ਕੋਈ ਬੱਚਾ ਵਾਂਝਾ ਨਾ ਰਹਿ ਜਾਵੇ। ਮਿਹਰਬਾਨੀ, ਧੰਨਵਾਦ, ਸ਼ੁਕਰੀਆ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸ਼ੁਕਰੀਆ।